ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਇਸ ਪਿੰਡ ਨੂੰ ਵੱਡੇ ਹਰੀਕੇ ਦੇ ਨਾਲ ਵੀ ਜਾਣਿਆ ਜਾਂਦਾ ਹੈ। ਤੇ ਇਸ ਪਿੰਡ ਵਿੱਚ ਬਾਈ ਜੀ ਹਰੀ ਗੱਡੀਆਂ ਵਾਲਾ ਦਾ ਮੁੰਡਾ, ਉਹ ਝੋਟੀਆਂ ਦਾ ਕੰਮ ਕਰਦਾ, ਕੱਟੀਆਂ ਬਹੁਤ ਚੰਗੀਆਂ ਲਿਆ ਕੇ ਤੇ ਅੱਗੇ ਸੇਲ ਕਰਦਾ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ, ਜਿਹਨੂੰ ਆਪਾਂ ਹੀਰਾ ਕਹਿ ਸਕਦੇ ਹਾਂ, ਖੀਰੀ ਝੋਟੀ ਆ ਜਿਹੜੀ ਵਿਕਾਊ ਆ। ਬਹੁਤ ਹੀ ਉੱਚਾ ਕੱਦ ਕਾਠ ਆ, ਚੰਗਾ ਰੰਗ ਰੂਪ ਆ ਦੋਸਤੋ, ਤੇ ਚੰਗੇ ਬੁੱਲ ਦੀ ਆ। ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ। ਤੇ ਲੈਨੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗਗਨ ਬਾਈ।
ਗਗਨ। ਗਗਨ ਬਾਈ, ਇਹ ਝੋਟੀ ਆਪਣੇ ਲਿਆਂਦੀ ਆ ਤੁਸੀਂ ਇਹ?
ਲਿਆਂਦੀ ਆ ਬਾਈ।
ਤੇ ਕਿਹੜੇ ਸਾਹਨ ਦੀ ਆ ਬਾਈ?
M29 ਦੇ ਬਾਈ।
M29 ਦੱਸਿਆ ਉਹਨਾਂ ਨੇ।
ਬਾਹਲੇ ਚੰਗੇ ਸਾਹਨ ਦੀ ਦੱਸਦੇ ਆ।
ਕਿੰਨਾ ਕੁ ਦੁੱਧ ਸੀ ਇਹਦੀ ਮਾਂ ਥੱਲੇ ਬਾਈ?
ਇਹਦੇ ਥੱਲੇ ਸੀਗਾ 30 ਲੀਟਰ ਪਲੱਸ।
ਕਿੰਨਾ ਸੀਗਾ ਜੀ?
20 ਲੀਟਰ।
20 ਲੀਟਰ।
ਹਾਂ।
ਮੈਂ ਵੀ ਆਖਿਆ 30 ਦੱਸੀ ਜਾਂਦੇ। ਤੇ ਬਹੁਤ ਹੀ ਵਧੀਆ ਦੋਸਤੋ ਕੱਦ ਕਾਠ ਆ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਸਿੰਗ ਜਮਾਂ ਹੀ ਛੋਟਾ ਹੈ ਤੇ ਥਣਾਂ ਦੀ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਪੂਛ ਦਾ ਦੁੰਬ ਬਸ ਥੋੜਾ ਜਿਹਾ ਥੱਲੋਂ ਚਿੱਟਾ ਹੈ, ਬਾਕੀ ਜੈਡ ਬਲੈਕ ਆ। ਥਣ ਬਹੁਤ ਚੰਗਾ ਲੱਗਿਆ ਦੋਸਤੋ ਇਹਨੂੰ, ਕਰਮਾਂ ਵਾਲੀ ਨੂੰ। ਬਹੁਤ ਹੀ ਮੋਟਾ ਤੇ ਖੁੱਲਾ ਥਣ ਲੱਗਿਆ।
ਬੜਾ ਬੜਾ ਹੁਣ ਥਣ
ਕਰੀ ਮਾੜਾ।
ਬਸ।
ਦੇਖ ਸਕਦੇ ਹੋ ਦੋਸਤੋ, ਚੰਗਾ ਕੱਦ ਕਾਠ ਆ, ਰਾਜੀ ਪਲੀ ਬਹੁਤ ਆ ਤੇ ਚੰਗੇ ਘਰੋਂ ਆਈ ਆ। ਦੇਖ ਸਕਦੇ ਹੋ ਤੁਸੀਂ, ਖੋਲ ਕੇ ਤੋਰ ਦੇ ਬਾਈ। ਲਓ ਵੀ ਮਿੱਤਰੋ, ਬਹੁਤ ਹੀ ਚੌੜੇ ਪਿੱਠ ਪੁੜੇ ਦੀ ਆ, ਕਿਸੇ ਚੰਗੇ ਬੁੱਲ ਨਾਲੋਂ ਘੱਟ ਨਹੀਂ। ਦੇਖ ਸਕਦੇ ਹੋ ਤੁਸੀਂ। ਥਣ ਤੁਹਾਨੂੰ ਹੁਣ ਦੁਬਾਰਾ ਫੇਰ ਦਿਖਾ ਦੇਣਾ। ਤੋਰੀਂ ਬਾਈ, ਚੱਲ ਮੋੜੀਂ। ਬਹੁਤ ਚੰਗੇ ਕੱਦ ਕਾਠ ਦੀ ਆ ਦੋਸਤੋ, ਹਜੇ ਕੱਦ ਹੋਰ ਕਰੂਗੀ।
ਮੋੜ।
ਤੇ ਬਾਈ ਜੀ ਵਪਾਰ ਦਾ ਕੰਮ ਕਰਦੇ ਆ, ਗੱਡੀ ਵਾਲੇ ਦੇ ਮੁੰਡੇ ਆ ਇਹ। ਬਹੁਤ ਚੋਟੀ ਦਾ ਪਸ਼ੂ ਲਿਆਉਂਦੇ ਆ ਦੋਸਤੋ। ਤੇ ਕੀ ਮੁੱਲ ਰੱਖਿਆ ਬਾਈ ਇਹਦਾ?
ਫੋਨ ਤੇ ਕਰਾਂਗੇ ਮੁੱਲ ਇਹਦਾ।
ਲਓ ਵੀ ਮਿੱਤਰੋ, ਝੋਟੀ ਬਹੁਤ ਚੰਗੀ ਆ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆਵੇ, ਮੂੰਹ ਖੀਰੀ ਆ, ਤੇ ਬਾਈ ਜੀ ਫੋਨ ਕਰ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਝੋਟੀ ਆ ਕੇ ਵੇਖ ਸਕਦੇ ਆ। ਬਹੁਤ ਹੀ ਚੰਗੀ ਝੋਟੀ ਆ ਦੋਸਤੋ। ਤੇ ਇਸ ਤਰ੍ਹਾਂ ਦੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ।